ਹੁਣ ਬੇਇੱਜ਼ਤੀ ਆ। ਓਹੋ, ਜਮਾ ਬਾਈ ਸਿਰੇ ਤੇ ਆ ਕੇ ਬੇਇੱਜ਼ਤੀ ਕਰਾਤੀ।
ਅੜ ਗਿਆ।
ਓ ਬਸ ਵੀ ਓਏ। ਲੈ ਵੀ, ਲੈ ਵੀ ਇਹ। ਨਾ ਵੀ ਬਾਈ ਓਏ।
ਨਹੀਂ ਲੈ ਆਂਦਾ। ਅੜ ਗਿਆ। ਇਹ ਨਹੀਂ ਖੜਦਾ।
ਲੈ ਗਿਆ ਯਾਰ, ਸਹੀ ਗੱਲ ਆ ਯਾਰ।
ਯਾਰ ਨਹੀਂ ਉਹ।
ਉਹ ਟਾਪ ਲਾ ਲਾ ਟਾਪ, ਗੇਅਰ ਤਾਂ ਬਾਹਰ ਕਿਵੇਂ ਚੜੂ ਯਾਰ? ਨਹੀਂ ਚੜਦਾ ਬਾਈ, ਹੁਣ ਨਹੀਂ ਚੜਦਾ। ਗੇਅਰ ਹੀ ਬੜਾ ਛੋਟਾ ਲਾ ਲਿਆ ਇਹਨੇ ਤਾਂ, ਚਿੱਟੇ ਸਕਾਊਟ ਵਾਲਾ ਗੇਅਰ ਲਾ ਲਿਆ। ਨਹੀਂ ਲਿਜਾਂਦਾ, ਉੱਥੇ ਅੜੂ, ਅੜੂਗਾ, ਅੜੂਗਾ।
ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ।
ਲੈ ਹੀ ਗਿਆ ਓਏ।
ਲੈ ਗਿਆ, ਲੈ ਗਿਆ ਵੀ arjun, ਲੈ ਗਿਆ ਲੱਖੀ ਵਾਲਾ arjun, ਲੈ ਗਿਆ, ਸਿਰ ਤੇ ਜਾ ਕੇ ਬਹਿ ਗਿਆ।
ਏ, ਜਮਾ ਸਿਰੇ ਤੇ ਜਾ ਕੇ ਬੇਇੱਜ਼ਤੀ ਕਰਾਊ ਜਮਾ।
ਇਹ ਲੱਗਦੇ ਆ ਲੱਛਣ ਤੇ। ਗਿਆ, ਗਿਆ, ਛੱਡੀ ਨਾ। ਮਾਰ ਮਾੜਾ ਜਿਹਾ।
ਛੱਡੀ ਨਾ, ਛੱਡੀ ਨਾ, ਲੈ ਗਿਆ, ਲੈ ਗਿਆ, ਲੈ ਗਿਆ। ਹੁਣ ਬੇਇੱਜ਼ਤੀ ਆ। ਓਹੋ, ਜਮਾ ਬਾਈ ਸਿਰੇ ਤੇ ਆ ਕੇ ਬੇਇੱਜ਼ਤੀ ਕਰਾਤੀ। ਲੈ ਜੂ, ਲੈ ਜੂ, ਲੈ ਜੂ ਬਸ ਹੁਣ ਤਾਂ। ਲੈ ਵੀ ਹੁਣ ਲੱਗਦਾ ਜਿਵੇਂ ਚੜੂਗਾ ਯਾਰ। ਚੱਲ, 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 ਇੱਥੇ ਨਾ ਛੱਡ ਦੀਂ ਕੰਮ। ਬੰਦ ਕਰੂ, ਬੰਦ ਕਰੂ। ਲੈ ਹੀ ਗਿਆ ਓਏ।
11 ਫੁੱਟੀ ਟਰਾਲੀ ਆ ਮਗਰ। ਨਹੀਂ ਲੈ ਕੇ ਜਾਂਦਾ। ਨਹੀਂ ਲੈ ਆਂਦਾ। ਅੜ ਗਿਆ, ਅੜ ਗਿਆ, ਅੜ ਗਿਆ।
ਲੈ ਵੀ ਫਾਰਮ ਟਰੈਕ 6055 ਦੇਖਦੇ ਆ ਇਹਦੇ jatt। ਇਹ ਤੋੜ ਗਿਆ ਚੱਕਰ ਤਾਂ ਇਹ ਵੀ। ਲੈ ਵੀ, ਲੈ ਵੀ, ਲੈ ਵੀ ਇਹ। ਨਾ ਵੀ ਬਾਈ ਓਏ, ਮਾਲੋ ਟੋਚਨ ਇਹਦੇ ਮਗਰ ਵੀ। Holland ਆ ਗਿਆ ਬਾਈ 3730 ਸੁਪਰ ਮਾਡਲ ਆ। ਕਿੰਨਾ ਮਾਡਲ ਆ ਇਹ? 21 ਮਾਡਲ ਆ, ਦੇਖਦੇ ਆ।
ਕੁੰਡੀਆਂ ਦੇ ਸਿੰਗ ਫਸ ਗਏ। ਨਿੱਤਰੂ ਬੜੇਵੇਂ ਖਾਣੀ ਖਿੱਚ।
ਲੈ ਵੀ। ਇਹ ਆਉਂਦਾ ਕੇਰਾਂ ਦਾ ਖਰਾ।
ਬਾਈ ਮੁੰਡਾ ਸੰਘੇੜਿਆਂ ਤੋਂ ਆਇਆ, ਠੰਡੇ ਮੱਤੇ ਵਾਲਾ ਬੰਦਾ।
ਲੈ ਗਿਆ।
ਚੜਾਉਂਦਾ ਕਿ ਕੀ ਕਹਿੰਦਾ?
ਏ, ਅੜ ਗਿਆ ਕੰਮ, ਅੜ ਗਿਆ, ਅੜ ਗਿਆ।
ਅੜ ਗਿਆ।
ਓ, ਬਸ ਵੀ ਓਏ।
ਓਏ, ਲੈ ਵੀ। ਮੀਡੀਅਮ ਲਾਉਣਾ ਏ, ਮੀਡੀਅਮ।
ਮੀਡੀਅਮ।
ਪਿੱਛੇ ਤੋਂ ਲਿਆਉ ਜਾਊਗਾ।
ਇੱਥੋਂ ਹੀ ਜਾਊ ਫਿਰ, ਇੱਥੋਂ ਹੀ ਗਿਆ ਫਿਰ। ਆ ਗਿਆ ਬਈ, ਵਾਕਈ ਗਿਆ ਯਾਰ ਬਾਈ।
ਗੇਅਰ, ਉਹ ਗੇਅਰ ਵੱਡਾ ਲਾਈ ਬੈਠਾ ਸੀ। ਆਰਾਮ ਉਹਨੇ ਜਾਣ ਕੇ ਉਹ ਕਰਦਾ ਸੀ।
ਦੇਖ ਲੈ, ਗੱਲਬਾਤ ਆ ਗਈ।
ਇਹ ਲੈ ਵੀ ਆਉਂਦਾ, ਬੜ੍ਹਕਾਂ ਮਾਰਦਾ 855। ਇਹ ਤਾਂ ਪਹਿਲੇ ਆਉਂਦਾ ਦੋ ਟਾਇਰਾਂ ਤੇ। ਲੈ ਗਿਆ ਉਹ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਲੈ ਗਿਆ ਯਾਰ, ਵਾਕਈ ਯਾਰ ਨਾ ਓਏ।
ਇਹ ਨਹੀਂ ਖੜਦਾ।
ਲੈ ਗਿਆ ਯਾਰ, ਸਹੀ ਗੱਲ ਆ ਯਾਰ।
ਅਰਜਨ ਉਹ।
ਚਲੋ ਬਾਬੇ, ਲਾ ਗਿਆ ਸਿਰਾ ਜਮਾ ਨਾ ਯਾਰ, ਕੋਈ ਟਰੈਕਟਰ ਨਹੀਂ ਚੜ੍ਹਿਆ ਨਾ ਇਹ ਤੋਂ ਪਹਿਲਾਂ।
ਸਿਰਾ ਜੀ ਆ ਯਾਰ। ਜਮਾ ਸਿਰਾ ਜੀ ਆ।
ਬਾਈ ਟਰਾਲਾ ਵੀ 15 ਫੁੱਟ ਹੈਗਾ, ਮਿੱਟ ਵੀ ਬਹੁਤ ਆ, ਲੱਗ ਜੂ ਪਤਾ। ਵਿਚਾਲੇ ਰੱਖੀਂ ਮੁੰਡਿਆ ਓਏ।
ਬਾਕੀ ਡਰਾਈਵਰ ਦੇ ਸਾਰੇ।
ਬਾਕੀ ਡਰਾਈਵਰ ਦੇ ਵੀ ਸਾਰੇ ਆ ਬਾਈ।
ਚੋਟੀ ਦਾ ਡਰਾਈਵਰ ਆ ਮੁੰਡਾ, ਕਹਿੰਦਾ ਕਹਾਉਂਦਾਗਾ। ਏ ਲਾਓ ਮਾੜਾ ਜ਼ੋਰ। ਚੱਲ, ਚੱਲ, ਚੱਲ। ਗਿਆ, ਗਿਆ, ਗਿਆ। ਚੱਲ। ਹੱਥ ਵਾਲੀ ਖਿੱਚ ਕੇ ਰੱਖ, ਹੱਥ ਵਾਲੀ।
ਗਿਆ, ਗਿਆ, ਛੱਡੀਂ ਨਾ।
ਛੱਡੀਂ ਨਾ, ਹੁਣ ਨਾ ਛੱਡੀਂ।
ਟਰਾਲਾ ਵੀ ਬਾਈ 15 ਫੁੱਟ ਆ ਯਾਰ, ਵਜਨ ਬਹੁਤ ਆ ਫੇਰ ਵੀ।
ਲੈ ਗਿਆ, ਲੈ ਗਿਆ, ਲੈ ਗਿਆ।
ਲੈ ਗਿਆ ਬਾਈ।
ਲੈ ਗਿਆ ਯਾਰ।
ਗੁੱਡ ਲੱਕ।
ਤਾੜ ਕੇ ਰੱਖ, ਮਾਰ ਮੁੱਕੀ ਰੇਸ ਤੇ।
ਕੀ ਕਹਿੰਦਾ ਬਿੱਟੂ, ਲੈ ਜੂ?
ਲੈ ਜੂਗਾ ਲੱਗਦਾ। ਇਹ ਲੈ ਗਿਆ, ਲੈ ਗਿਆ, ਲੈ ਗਿਆ ਹੁਣ ਤਾਂ। ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਲੈ ਗਿਆ ਤਾਂ। ਲੈ ਗਿਆ ਉਹ, ਲੈ ਗਿਆ, ਲੈ ਗਿਆ, ਲੈ ਗਿਆ ਬਾਈ। ਆ ਲੈ ਗਿਆ। ਆ ਚੱਲੀਏ। ਅਸੀਂ ਆਖਿਆ ਕਿਤੇ ਪੁਲਿਸ 'ਚ ਭਰਤੀ ਹੋਏ, ਡਰਾਈਵਰੀ ਡਰੂਵਰੀ ਭੁੱਲ ਗਿਆ ਹੋਵੇਗਾ ਬਾਈ।
ਜੱਟਾਂ ਦੀ ਹੈ।
ਹਾਂ, ਠੀਕ ਆ, ਬੱਲੇ ਬਾਈ।